ਪਹਿਲਾਂ ਤਾਂ ਅਸੀਂ ਬੈਠੇ ਰਹੇ ਹਾਂ ਵੀ ਚੱਲ ਸਾਡੀ ਜਗ੍ਹਾ ਉੱਚੀ ਹੈ ਤੇ ਕੀ ਪਤਾ ਅਸੀਂ ਬੈਠੇ ਰਹਿੰਦੇ ਹਾਂ। ਤੇ ਮੁੜ ਕੇ ਬਾਅਦ 'ਚ ਜਦੋਂ ਪਤਾ ਲੱਗਾ ਵੀ ਜ਼ਿਆਦਾ ਟੁੱਟਣਾ ਸ਼ੁਰੂ ਹੋ ਗਿਆ, ਵੀ ਇਹਨੇ ਸਾਡਾ ਘਰ ਵੀ ਰੋੜ ਦੇਣਾ ਹੈ, ਤੇ ਉਹਦੇ ਕਾਰਨ ਨਾਲ ਫਿਰ ਅਸੀਂ ਵੀ ਆ ਗਏ।
ਰੁੜ ਗਿਆ ਘਰ ਸਾਰਾ, ਦੇਖ ਕੇ ਆਏ ਕਿ ਨਹੀਂ?
ਹਾਂਜੀ, ਵੇਖ ਕੇ ਆਏ ਆ, ਪਰ ਜੀ ਨਹੀਂ ਕਰਦਾ ਉੱਧਰ ਜਾਣ ਨੂੰ ਭਾਜੀ, ਮਨ ਪਰੇਸ਼ਾਨ ਹੁੰਦਾ ਸਾਡਾ।
ਤੋਂ ਇੱਕ ਵਾਰੀ ਦਿਲ ਨਹੀਂ ਕੀਤਾ ਉੱਥੋਂ ਆਪਣਾ ਘਰ ਛੱਡ ਕੇ ਆਉਣ ਨੂੰ ਕਿ ਇਹ ਬਣਾਇਆ ਕਿੱਦਾਂ ਹੈ, ਸਾਰਾ ਸਮਾਨ ਇੱਥੇ ਕਿੱਦਾਂ ਜੋੜਿਆ?
ਤੇ ਭਾਜੀ ਜੀਅ ਨਹੀਂ ਕਰਦਾ ਘਰ ਛੱਡਣ ਨੂੰ, ਤੇ ਪਰ ਫਿਰ ਮਾਰੀ ਜਾਨ ਛੱਡਣਾ ਪਿਆ ਵੀ ਜੇ ਅਸੀਂ ਮਤਲਬ ਵੀ ਘਰ ਵੱਲ ਵੇਂਹਦੇ ਤਾਂ ਅਸੀਂ ਆਪ ਵੀ ਰੁੜ ਜਾਣਾ ਸੀ ਵਿੱਚ। ਸਾਡਾ ਜੀਆ ਜੰਤ ਕੀ ਕਰਦਾ ਜਿਹੜਾ ਵਾਂਢੇ ਗਿਆ। ਪਰੇਸ਼ਾਨੀ ਤਾਂ ਹੁੰਦੀ ਸਾਨੂੰ ਵੀਰੇ, ਹਰ ਇੱਕ ਚੀਜ਼ ਦੀ ਪਰੇਸ਼ਾਨੀ ਹੈਗੀ ਸੀ। ਤੇ ਅਸੀਂ ਮਰ ਕੇ ਤੇ ਘਰ ਬਣਾਏ ਸੀ ਆਪਦੇ, ਤੇ ਉਹ ਵੀ ਸਾਡੇ ਰੁੜ ਗਏ। ਇਹ ਤੇ ਸਾਨੂੰ ਪਤਾ ਜਾਂ ਰੱਬ ਨੂੰ ਪਤਾ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਲਗਾਤਾਰ ਕਵਰੇਜ ਕਰ ਰਹੇ ਹਾਂ ਕਿੰਨਾ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ, ਕਿਹੜੇ ਲੋਕ ਘਰ ਤੋਂ ਬੇਘਰ ਹੋਏ, ਕਿੰਨਾ ਸਮਾਨ ਰੁੜ ਗਿਆ ਔਰ ਹੁਣ ਉਹ ਰਹਿਣ ਬਸੇਰਾ ਕਿਸ ਤਰੀਕੇ ਦੇ ਨਾਲ ਕਰ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਸ਼ਰਨ ਦਿੱਤੀ ਹੋਈ ਹੈ, ਸਮਾਨ ਨੂੰ ਵੀ ਕੱਢ ਕੇ ਲਿਆਂਦਾ, ਜਾਨਾਂ ਵੀ ਬਚਾਈਆਂ ਉਹਨਾਂ ਦੀਆਂ। ਤਾਂ ਮੇਰੇ ਨਾਲ ਭੈਣ ਰਮਨ ਹੁਣੀ ਨੇ ਜਿਨ੍ਹਾਂ ਦਾ ਘਰ ਵੀ ਰੁੜਿਆ ਔਰ ਘਰ ਤੋਂ ਬੇਘਰ ਵੀ ਹੋਏ ਨੇ। ਸਮਾਨ ਜਿਹੜਾ ਥੋੜ੍ਹਾ ਬਾਹਲਾ ਕੋਈ ਗਾਡਰ ਗੂਡਰ ਬਚਿਆ ਸੀ, ਕੋਈ ਫਰਿੱਜ ਬਚੀ ਸੀ, ਤਾਂ ਉਹ ਵੀ ਇਹਨਾਂ ਨੇ ਨਾਲ ਜਿਹੜੇ ਡੇਰੇ 'ਤੇ ਲੋਕ ਰਹਿੰਦੇ ਸੀ ਉਹਨਾਂ ਨੇ ਰੈਸਕਿਊ ਕਰਕੇ ਇਹਨਾਂ ਦੀਆਂ ਵੀ ਜਾਨਾਂ ਬਚਾਈਆਂ ਤੇ ਉਹ ਸਮਾਨ ਵੀ ਬਚਾਇਆ। ਗੱਲਬਾਤ ਕਰਦੇ ਹਾਂ। ਤਾਂ ਭੈਣੇ, ਤੁਹਾਡਾ ਹੀ ਹੈ ਸਮਾਨ?
ਹਾਂਜੀ ਭਾਜੀ, ਸਾਡਾ ਹੀ ਆ। ਵੀ ਥੋੜ੍ਹਾ ਬਹੁਤਾ ਨਿਕਲਿਆ ਸਾਡਾ ਵੀ, ਪਰਮਜੀਤ ਸਰਪੰਚ ਉਹਨਾਂ ਨੇ ਕੱਢਿਆ।
ਅੱਛਾ।
ਉਹ ਵੀ ਮੌਤ ਦੇ ਮੂੰਹੋਂ ਕੱਢਿਆ ਵਿਚਾਰਾ ਨੇ। ਤੇ ਜਿੱਦਣ ਡਿੱਗੇ ਕਮਰੇ ਸਾਡੇ, ਉਹ 'ਚ ਵੀ ਹੈਗਾ ਸੀ ਸਮਾਨ ਥੋੜ੍ਹਾ ਬਹੁਤਾ। ਵੀ ਮਤਲਬ ਵੀ ਜਿਹੜੇ ਬਰਾਂਡੇ ਸੀ, ਇੱਕ ਕਮਰਾ ਸੀ ਉਹ ਤਾਂ ਉਹ ਨਹੀਂ ਨਾਨਸਾਨ ਨਹੀਂ ਸੀ ਉਹਦਾ ਰਹਿ ਗਿਆ। ਇੱਕ ਕਮਰਾ ਹੈਗਾ ਸੀ ਤੇ ਉਹਨਾਂ ਦੇ ਨਿਕਲੇ ਆ ਦੋ ਗਟਰ, ਵੱਡੀ ਗੱਲ ਤਿੰਨ ਨਿਕਲ ਆਏ ਆ। ਤੇ ਬਾਕੀ ਵੀਰੇ ਸਾਰੇ ਡੇਪੇ ਵਿੱਚ।
ਟੋਟਲ ਕਿੰਨੇ ਕੁ ਕਮਰੇ ਸੀ? ਦੋ ਕਮਰੇ ਸੀ?
ਹਾਂਜੀ, ਉੱਦਾਂ ਡੰਗਰਾਂ ਵਾਲਾ ਬਰਾਂਡਾ ਪਾ ਕੇ ਤਿੰਨ ਕਮਰੇ ਸੀ ਨਾ, ਉਹ ਵੀ ਕਮਰਿਆਂ ਵਾਂਗੂ ਹੀ ਵੱਡੇ ਸੀ ਥੋੜ੍ਹੇ ਜਿਹੇ ਉਹ।
ਹੂੰ ਹੂੰ ਹੂੰ
ਤੇ ਬਾਕੀ ਦੋ ਕਮਰੇ ਸਾਡੇ ਰਹਿਣ ਵਾਲੇ ਸੀ, ਗਾੜੀ ਬਰਾਂਡਾ ਸੀ, ਇੱਕ ਰਸੋਈ ਸੀ। ਉਹ ਅਸੀਂ ਤੀਜੇ ਮਹੀਨੇ 'ਚ ਪਾਏ ਸੀ ਨਾ, ਜਿਹੜੇ ਬਾਹਰ ਪਾਏ, ਬਾਅਦ 'ਚ ਪਾਏ ਨਾ ਰਸੋਈ ਤੇ ਬਰਾਂਡਾ, ਅਸੀਂ ਉਹ ਬਾਅਦ 'ਚ ਪਾਏ ਸੀ ਤੀਜੇ ਮਹੀਨੇ 'ਚ।
ਹੂੰ।
ਤੇ
ਤੇ ਕਿੰਨੇ ਜੀ ਹੀ ਪਰਿਵਾਰਕ ਮੈਂਬਰ ਜਿਹੜੇ ਰਹਿ ਰਹੇ ਘਰ 'ਚ?
ਉਹ ਵੀ ਸਾਡੇ ਹੈਗੇ ਸੀ, ਮਤਲਬ ਵੀ ਸਾਰੇ ਅਸੀਂ ਤਿੰਨਾਂ ਘਰਾਂ ਦੇ ਹੈਗੇ ਸੀ, 12 ਕੁ ਜਵਾਕ ਵੀ ਹੈਗੇ ਜੀਆ ਜੰਤ ਨਾਲ ਜਵਾਕ ਵੀ। ਤਿੰਨ ਬੇਟੀਆਂ ਮੇਰੀਆਂ, ਇੱਕ ਮੇਰੀ ਸੱਸ ਆ ਮੇਰੇ ਨਾਲ, ਇੱਕ ਮੇਰਾ ਘਰ ਵਾਲਾ, ਇੱਕ ਮੈਂ, ਤੇ ਤਿੰਨ ਮੇਰੀਆਂ ਗੁੱਡੀਆਂ।
ਠੀਕ ਹੈ। ਤੇ ਪਾਣੀ ਜ਼ਿਆਦਾ ਮਤਲਬ ਰਾਤ ਦੇ ਸਮੇਂ ਆਇਆ ਜਾਂ ਸ਼ਾਮਾਂ ਨੂੰ ਕਿ ਜਾਂ ਦਿਨੇ?
ਹਾਂਜੀ ਭਾਜੀ, ਆਇਆ ਤੇ 11 ਤਰੀਕ ਦਾ ਪਾਣੀ, ਤੇ ਪਾਣੀ ਤੇ ਹੈਗਾ ਸੀ ਬਹੁਤ, ਤੇ ਪਰ ਬੰਨ ਨਹੀਂ ਸੀ ਅਜੇ ਟੁੱਟਦਾ।
ਹੂੰ
ਜਿੱਦਣ ਟੁੱਟਦਾ ਦਿਸਿਆ ਸੀ, ਉਦਣ ਫਿਰ ਭਾਜੀ ਹੋਣੀ ਸਾਨੂੰ ਲੈ ਆਏ।
ਹੂੰ
ਉਦਣ ਫਿਰ ਅਸੀਂ ਥੋੜ੍ਹਾ ਬਹੁਤਾ ਸਮਾਨ ਕੱਢਿਆ, ਕੋਈ ਨਹੀਂ ਕੱਢਿਆ। ਪਹਿਲਾਂ ਤਾਂ ਅਸੀਂ ਬੈਠੇ ਰਹੇ ਹਾਂ ਕਿ ਵੀ ਚੱਲ ਸਾਡੀ ਜਗ੍ਹਾ ਉੱਚੀ ਹੈ ਤੇ ਕੀ ਤਾਂ ਅਸੀਂ ਬੈਠੇ ਰਹਿੰਦੇ ਹਾਂ। ਮੁੜ ਕੇ ਬਾਅਦ 'ਚ ਜਦੋਂ ਪਤਾ ਲੱਗਾ ਵੀ ਇਹ ਜ਼ਿਆਦਾ ਟੁੱਟਣਾ ਸ਼ੁਰੂ ਹੋ ਗਿਆ, ਵੀ ਇਹਨੇ ਸਾਡਾ ਘਰ ਵੀ ਰੋੜ ਦੇਣਾ ਹੈ, ਤੇ ਉਹਦੇ ਕਾਰਨ ਨਾਲ ਫਿਰ ਅਸੀਂ ਵੀ ਆ ਗਏ।
ਹੂੰ ਅੱਛਾ, ਤੇ ਉਹ ਰੁੜ ਗਿਆ ਘਰ ਸਾਰਾ, ਦੇਖ ਕੇ ਆਏ ਕਿ ਨਹੀਂ?
ਹਾਂਜੀ। ਹਾਂਜੀ, ਵੇਖ ਕੇ ਆਏ ਆ, ਪਰ ਜੀਅ ਨਹੀਂ ਕਰਦਾ ਉੱਧਰ ਜਾਣ ਨੂੰ ਭਾਜੀ, ਮਨ ਪਰੇਸ਼ਾਨ ਹੁੰਦਾ ਸਾਡਾ।
ਕਿੰਨੇ ਕੁ ਫੁੱਟ ਫੁੱਟ ਤੱਕ ਪਾਣੀ ਸੀ ਉੱਧਰ?
ਪਾਣੀ ਤੇ ਵੀਰੇ ਉੱਧਰ ਲੰਘਣ ਨੂੰ ਜੀਅ ਨਹੀਂ ਕਰਦਾ, ਉੱਧਰ ਅਗਰ ਬੋਟ ਵੀ ਨਹੀਂ ਚੱਲਦੇ, ਉੱਧਰ ਬਹੁਤ ਮੁਸ਼ਕਲ ਹੈ।
ਹੂੰ ਹੂੰ। ਤੇ ਮਾਲ ਡੰਗਰ ਵੀ ਰੱਖਿਆ ਸੀ?
ਹਾਂਜੀ, ਮਾਲ ਡੰਗਰ ਵੀ ਹੈਗੇ।
ਤੇ ਉਹ ਬਚ ਗਿਆ, ਉਹਨਾਂ ਨੂੰ ਕੱਢ ਲਿਆ ਕਿ ਨਹੀਂ?
ਹਾਂਜੀ, ਉਹਨਾਂ ਨੂੰ ਭਾਜੀ ਉਹਨਾਂ ਨੇ ਪਹਿਲਾਂ ਹੀ ਕੱਢ ਲਿਆ ਸੀ ਨਾ, ਤੇ ਉਹ ਅਸੀਂ ਅਜੇ ਉੱਥੇ ਅਸੀਂ ਆਖਿਆ ਵੀ ਚੱਲ ਪਾਣੀ ਪੈ ਗਿਆ ਨਾ ਤੂੜੀਆਂ 'ਚ ਵੀ ਤੇ ਕੁਰਲੀਆਂ ਲਾਗੇ ਵੀ ਆ ਗਿਆ ਸੀ, ਤੇ ਫਿਰ ਅਸੀਂ ਡੰਗਰ ਲੈ ਆਂਦੇ ਸੀ, ਆਪ ਵੀ ਫਿਰ ਅਸੀਂ ਆ ਗਏ।
ਹੂੰ ਹੂੰ। ਤੇ ਪੈਲੀ ਬੰਨਾ ਵੀ ਹੈਗਾ ਸੀ?
ਹਾਂਜੀ, ਪੈਲੀ ਬੰਨਾ ਵੀ ਸਾਡੀ ਤਿੰਨਾਂ ਭੈਣ ਭਰਾਵਾਂ ਦੇ ਆ, ਦੂਜਾ 3 ਕਿੱਲੇ ਸੀ ਨਾ ਪੈਲੀ, ਉਹ ਵੀ ਰੁੜ ਚੁੱਕੀ ਹੈ।
ਹੂੰ।
ਕੁਛ ਅੱਗੇ ਜਿਹੜਾ 23 'ਚ ਪਾਣੀ ਆਇਆ ਉਹਨੇ ਰੋੜਤੀ ਸੀ ਤੇ ਕੁਛ ਹੁਣ ਰੁੜ ਗਈ।
ਉਹ ਵੀ ਸਾਰੀ ਫਸਲ ਖਰਾਬ ਹੋ ਗਈ।
ਹਾਂਜੀ, ਸਾਡੀ ਫਸਲ ਬੀਜੀ ਹੋ 'ਚ, ਹਾਂਜੀ, ਉਹ ਵੀ ਰੁੜ ਗਈ।
ਹੂੰ। ਫਿਰ ਜਦੋਂ ਇੱਕ ਵਾਰੀ ਦਿਲ ਨਹੀਂ ਕੀਤਾ ਉੱਥੋਂ ਆਪਣਾ ਘਰ ਛੱਡ ਕੇ ਆਉਣ ਨੂੰ ਕਿ ਇਹ ਬਣਾਇਆ ਕਿੱਦਾਂ ਹੈ, ਸਾਰਾ ਸਮਾਨ ਇੱਥੇ ਕਿੱਦਾਂ ਜੋੜਿਆ?
ਤੇ ਭਾਜੀ ਜੀਅ ਨਹੀਂ ਕਰਦਾ ਘਰ ਛੱਡਣ ਨੂੰ, ਤੇ ਪਰ ਫਿਰ ਮਾਰੀ ਗਿਆ ਛੱਡਣਾ ਪਿਆ ਵੀ ਜੇ ਅਸੀਂ ਮਤਲਬ ਵੀ ਘਰ ਵੱਲ ਵੇਂਹਦੇ ਤਾਂ ਅਸੀਂ ਆਪ ਵੀ ਰੁੜ ਜਾਣਾ ਸੀ ਵਿੱਚ।
ਹੂੰ
ਸਾਡਾ ਜੀਆ ਜੰਤ ਕੀ ਕਰਦਾ ਜਿਹੜਾ ਵਾਂਢੇ ਗਿਆ।
ਹੂੰ। ਬੱਚੇ ਹੈਗੇ ਸੀ ਘਰੇ ਕਿ ਜਾਂ ਕਿਤੇ ਗਏ ਸੀਗੇ?
ਨਹੀਂ, ਬੱਚੇ ਅਸੀਂ 11 ਤਰੀਕ ਤੇ ਭਾਜੀ ਹੁਣੀ ਲੈ ਆਏ ਸਾਡੇ ਬੱਚੇ।
ਅੱਛਾ।
ਇਹਨਾਂ ਲੈਣ ਤੇ ਕੱਢ ਕੇ, ਉਹ ਛੋਟੇ ਆ ਨਾ, ਕੁਛ ਵੱਡੇ ਆ, ਉਹ ਇੱਕ 10 ਸਾਲਾਂ ਦੀ ਕੁੜੀ, ਇੱਕ 11 ਦੀ, ਇੱਕ 5 ਸਾਲਾਂ ਦੀ ਨਾਲ ਬੈਠੀ ਆ।
ਹੂੰ ਹੂੰ। ਇਹ ਜਿੱਦ ਨਹੀਂ ਕਰਦੇ ਕਿ ਆਪਣੇ ਘਰੇ ਚੱਲੀਏ, ਕਿ ਜਾਂ ਇਹਨਾਂ ਨੂੰ ਪਤਾ ਵੀ ਸਾਡਾ ਘਰ ਉੱਥੇ ਨਹੀਂ ਹੋਣਾ?
ਨਹੀਂ ਭਾਜੀ, ਉਹਨਾਂ ਜਿਹੜੇ ਮੇਰੀਆਂ ਵੱਡੀਆਂ ਕੁੜੀਆਂ ਉਹਨਾਂ ਨੂੰ ਨਹੀਂ ਦੱਸਿਆ ਅਸੀਂ।
ਹੂੰ
ਇੱਕ ਮੇਰੀ ਸੱਸ ਉਹਨਾਂ ਨੂੰ ਟੈਨਸ਼ਨ ਬੜੀ ਲੈਂਦੀ ਆ, ਤੇ ਉਹਨੂੰ ਨਹੀਂ ਅਸੀਂ ਦੱਸਿਆ,
ਹੂੰ
ਤੇ ਨਾ ਹੀ ਗੁੱਡੀ ਨੂੰ ਇੱਕ ਨੂੰ ਦੱਸਿਆ, ਉਹ ਵੀ ਜਦ ਟੈਨਸ਼ਨ ਲੈਂਦੀ। ਤੇ ਇੱਕ ਕੁੜੀ ਨੂੰ ਥੋੜ੍ਹੀ ਜਿਹੀ ਨਾ ਘੱਟ, ਉਹਨੂੰ ਨਹੀਂ ਪਰਵਾਹ ਹੁੰਦੀ ਘਰ ਦੀ, ਤੇ ਬਾਕੀਆਂ ਨੂੰ ਹੁਣ ਸਾਰੇ ਜੀਆਂ ਨੂੰ ਬੜੀ ਪਰਵਾਹ।
ਹੂੰ। ਉੱਦਾਂ ਗੁਜ਼ਾਰਾ ਪਾਣੀ ਫਿਰ ਇੱਥੋਂ ਪੈਲੀ ਬੰਨੇ ਤੋਂ ਹੀ ਚੱਲਦਾ ਕਿ ਹੋਰ ਵੀ ਨਾਲ ਕੋਈ ਕੰਮ ਦਿਹਾੜੀ ਦੱਪਾ ਕਰਦੇ ਹੋ?
ਹਾਂਜੀ ਭਾਜੀ, ਅਸੀਂ ਆਪ ਵੀ ਕਰਦੇ ਹਾਂ ਦਿਹਾੜੀ, ਸਾਡਾ ਘਰ ਵਾਲਾ ਵੀ ਕਰਦਾ ਹੈ।
ਹੂੰ
ਹਾਂਜੀ, ਤੇ ਅਸੀਂ ਜਿਹੜੀ ਸਾਡੀ ਕਿੱਲਾ ਕਿੱਲਾ ਪੈਲੀ ਦੀ, ਉਹ ਅਸੀਂ ਵੀ ਆਟਾ ਕਣਕ ਸਾਡੀ ਘਰ ਦੀ ਸੀ, ਚੌਲ ਪਾਣੀ ਘਰ ਦਾ ਸੀ, ਇਹ ਤਾਂ ਸਾਡਾ ਦੁੱਧ ਵੱਧ ਕਰਦਾ ਸੀ ਤੇ ਸਾਨੂੰ ਕੋਈ ਪਰਵਾਹ ਨਹੀਂ।
ਹੂੰ ਹੂੰ
ਅਸੀਂ ਦਿਹਾੜੀ ਦੱਪਾ ਕਰਦੇ ਹਾਂ ਤੇ ਉਹ ਘਰ ਬਣਾ ਲਿਆ ਸੀ ਅਸੀਂ ਆਪਦਾ, ਤੇ ਉਹ ਸਾਡਾ ਰੁੜ ਚੁੱਕਿਆ।
ਹੂੰ
ਪਰੇਸ਼ਾਨੀ ਤਾਂ ਹੁੰਦੀ ਸਾਨੂੰ ਵੀਰੇ, ਹਰ ਇੱਕ ਚੀਜ਼ ਦੀ ਪਰੇਸ਼ਾਨੀ ਹੈਗੀ ਸੀ।
ਹੂੰ।
ਤੇ ਅਸੀਂ ਮਰ ਕੇ ਤੇ ਘਰ ਬਣਾਏ ਸੀ ਆਪਦੇ, ਤੇ ਉਹ ਵੀ ਸਾਡੇ ਰੁੜ ਗਏ।
ਇਹ ਤੇ ਸਾਨੂੰ ਪਤਾ ਜਾਂ ਰੱਬ ਨੂੰ ਪਤਾ।
ਜਦੋਂ 23 ਚ ਆਏ ਉਦੋਂ ਵੀ ਇੱਕ ਵਾਰੀ ਉਮੀਦਾਂ ਟੁੱਟ ਗਈਆਂ ਹਨਾ, ਉਦੋਂ ਵੀ ਨੁਕਸਾਨ ਹੋਇਆ, ਚਲੋ ਫਿਰ ਬੰਦਾ ਖੜਾ ਹੋਇਆ ਪੈਰਾਂ ਤੇ ਹੌਲੀ ਹੌਲੀ ਕਰਕੇ, ਪਰ ਹੁਣ 25 ਚ ਜ਼ਿਆਦਾ, ਉਦੋਂ ਵੀ ਜ਼ਿਆਦਾ ਮਾਰ ਵੱਜ ਗਈ ਤੇ ਇੱਥੋਂ ਫਿਰ ਛੱਡਣ ਨੂੰ ਦਿਲ ਨਹੀਂ ਕਰਦਾ ਕਿ ਕਿਤੇ ਹੋਰ ਹੀ ਜਾ ਕੇ ਰਹਿਣ ਬਸੇਰਾ ਕਰ ਲਈਏ, ਜੇ ਬਾਰ-ਬਾਰ ਅਸੀਂ ਇਹੀ ਮਾਰਾਂ ਝੱਲਣੀਆਂ ਤਾਂ?
ਤੇ ਭਾਜੀ ਫਿਰ ਹੱਥ ਥੱਲੇ ਵੀ ਸਾਡੇ ਕੁਛ ਹੋਣਾ ਚਾਹੀਦਾ ਸੀ ਨਾ। ਜੇ ਅਸੀਂ ਪਾਸੇ ਕਿਤੇ ਜਾਂਦੇ, ਫਿਰ ਅਸੀਂ ਆਪਦੀ ਪੈਲੀ ਬੰਨਾ ਛੱਡ ਕੇ ਕਿੱਧਰ ਜਾਂਦੇ? ਜਿੰਨਾ ਚਿਰ ਸਾਡਾ ਪੈਲੀ ਬੰਨਾ ਹੈਗਾ ਸੀ। ਕੋਲ ਥੋੜ੍ਹਾ ਬਹੁਤਾ ਵੀ ਬੰਨ ਆ ਗਿਆ ਸੀ ਉੱਧਰ ਵੀ ਵੱਜ ਗਿਆ ਵੀ ਅਸੀਂ ਆਖਿਆ ਚੱਲ ਹੁਣ ਬਚ ਹੀ ਜਾਣੀ ਪੈਲੀ, ਫਸਲ ਸਾਡੀ ਹੋ ਹੀ ਜਾਣੀ। ਉਹ ਅਸੀਂ ਪਹਿਲਾਂ ਰੇਤਾ ਰਾਤਾ ਕੱਢ ਕੇ ਅਸੀਂ ਪੈਲੀ ਬਣਾਈ ਆਪਦੀ, ਤੇ ਉਹ ਵੀ ਸਾਡੀ ਹੁਣ ਇਸ ਵਕਤ ਵੀ ਰੁੜ ਗਈ, ਉੱਥੇ ਕੁਛ ਨਹੀਂ ਤੇ ਇਸ ਵਕਤ ਕੁਛ ਨਹੀਂ, ਨਾ ਘਰ ਤੇ ਨਾ ਸਾਡੀ ਪੈਲੀ।
ਉਮੀਦ ਹੈਗੀ ਉੱਦਾਂ ਕਿ ਦੁਬਾਰਾ ਫਿਰ ਚਲੋ ਸ਼ੁਰੂ ਕਰਾਂਗੇ ਜ਼ਿੰਦਗੀ?
ਉਹ ਤੇ ਭਾਜੀ ਹੁਣ ਉੱਥੇ ਤੇ ਹਾਲ ਨਹੀਂ ਨਾ ਕੋਈ ਦੁਬਾਰਾ ਜ਼ਿੰਦਗੀ ਕਰਨ ਦੇ ਵੀ ਸਾਨੂੰ ਇੰਨਾ ਹੀ ਵਾਧੂ ਆ ਵੀ ਸਾਨੂੰ ਥੋੜ੍ਹੀ ਜਿਹੀ ਸਾਡੀ ਹੈਲਪ ਕਰਾਈ ਜਾਵੇ, ਸਾਨੂੰ ਥਾਂ ਦਿੱਤਾ ਜਾਵੇ ਤੇ ਸਾਨੂੰ ਇੱਕ ਇੱਕ ਕੋਠੇ 'ਤੇ ਭਾਵੇਂ ਕਮਰਾ ਦਿੱਤਾ ਜਾਵੇ, ਭਾਵੇਂ ਕੱਚੇ ਹੀ ਬਣਾ ਦਿਓ, ਭਾਵੇਂ ਬਾਲਿਆਂ 'ਤੇ ਹੀ ਬਣਾ ਦਿਓ, ਵੀ ਸਾਡੀ ਰਹਿਣ ਜੋਗੀ ਜਗ੍ਹਾ ਹੋਣੀ ਚਾਹੀਦੀ।
ਜਿਹੜੀ ਘਰ ਦੀ ਸਵਾਣੀ ਹੁੰਦੀ ਉਹ ਤਾਂ ਸਮਾਨ ਅੰਦਰ ਸਜਾ ਕੇ ਰੱਖਦੇ ਆ, ਘੱਟਾ ਨਹੀਂ ਪੈਣ ਦਿੰਦੇ, ਸਫਾਈਆਂ ਕਰਦੀ ਆ। ਤਾਂ ਜਦੋਂ ਆ ਹੁਣ ਇੱਦਾਂ ਸਮਾਨ ਕਿਤੇ ਡਰੰਮੀ ਆਟੇ ਵਾਲੀ, ਕਿਤੇ ਆਹ ਚੁੱਲ੍ਹਾ ਦੇਖਦੇ ਹੋ ਤਾਂ ਮਨ ਦੇ ਵਿੱਚ ਹੁੰਦਾ ਨਹੀਂ ਕਿ ਆਹ ਵੀ ਦਿਨ ਦੇਖਣੇ ਪੈਣੇ?
ਭਾਜੀ ਹੁੰਦਾ ਹੈ ਕਿ ਟੈਨਸ਼ਨ ਤੇ ਸਾਨੂੰ ਹੈਗੀ ਵੀ ਜਾਂ ਅਸੀਂ ਆਪਦੇ ਘਰੇ ਸਾਂ, ਆਪਦੇ ਸੌ ਪਰਿਵਾਰ ਜੋ ਵੀ ਕਈ ਅਸੀਂ ਤਾਂ ਕੰਮ ਧੰਦਾ ਕਰਦੇ ਸਾਂ, ਤੇ ਉੱਦਾਂ ਸਾਨੂੰ ਇਹ ਨਹੀਂ ਕੁਛ ਵੀ ਕਹਿੰਦੇ, ਏਡੀ ਗੱਲ ਨਹੀਂ, ਅਸੀਂ ਰੋਟੀ ਪਾਣੀ ਵੀ ਇੱਥੇ ਖਾਂਦੇ ਪੀਂਦੇ ਵੀ ਇੱਥੇ, ਇਹਨਾਂ ਨੇ ਕੁਛ ਨਹੀਂ ਸਾਨੂੰ ਕਿਹਾ। ਸਾਨੂੰ ਤੇ ਇਹਨਾਂ ਨੇ ਮੌਤ ਜੀ ਮੂੰਹ 'ਚੋਂ ਕੱਢ ਕੇ ਲਿਆਂਦਾ ਸਾਨੂੰ। ਚਲੋ ਇਹਨਾਂ ਦਾ ਧੰਨਵਾਦ ਅਸੀਂ ਕਰਦੇ।
ਇਹਨਾਂ ਦੇ ਉਦਣ ਤੋਂ ਇੱਥੇ ਹੀ ਸ਼ਰਨ ਲਈ ਆ, ਇਹਨਾਂ ਦੇ ਘਰੇ ਹੀ ਰੋਟੀ ਪਾਣੀ ਵੀ ਇੱਥੋਂ ਹੀ?
ਹਾਂਜੀ, ਇੱਥੋਂ ਹੀ ਬਸ ਰੋਟੀ ਪਾਣੀ ਸਾਡਾ ਇੱਥੋਂ ਖਾਂਦੇ ਅਸੀਂ ਬਸ, ਕੋਈ ਖਿੜਕ ਝਿੜਕ ਨਹੀਂ ਕਿਸੇ ਦੀ। ਹਾਂਜੀ, ਨਾ ਸਾਨੂੰ ਕੁਛ ਕਹਿੰਦੇ ਹੀ ਹੈ, ਮਰਜ਼ੀ ਨਾਲ ਅਸੀਂ ਆਪਦਾ ਕੰਮ ਕਰ ਲਈਏ ਨਾ ਕਰ ਲਈਏ, ਕੁਛ ਨਹੀਂ ਆਂਦੇ ਸਾਨੂੰ। ਤੇ ਪਰ ਸਾਨੂੰ ਆਪਦੇ ਦਿਲ 'ਚ ਤੇ ਟੈਨਸ਼ਨ ਹੁੰਦੀ ਆ ਵੀ ਅਸੀਂ ਫਿਰ ਵੀ ਭਾਵੇਂ ਇਹ ਆਪਣੇ ਆ, ਭਾਵੇਂ ਆਪਦੇ ਆ, ਭਾਵੇਂ ਬੇਗਾਨੇ, ਫਿਰ ਵੀ ਸਾਨੂੰ ਹੁੰਦੀ ਸੌ ਵੀ ਅਸੀਂ ਬੇਗਾਨੇ ਘਰ ਬੈਠੇ ਹਾਂ।
ਕੀ ਅਪੀਲ ਕੀ ਕਰੋਗੇ ਪ੍ਰਸ਼ਾਸਨ ਤੋਂ ਜਾਂ ਕਿਸੇ ਤੋਂ?
ਬਸ ਇਹੋ ਅਸੀਂ ਆਨੇ ਆ ਵੀ ਸਾਨੂੰ ਵੀ ਥੋੜ੍ਹਾ ਬਹੁਤਾ ਥਾਂ ਦਿੱਤਾ ਜਾਵੇ ਤੇ ਸਾਨੂੰ ਸਾਡੀ ਹੈਲਪ ਕਰਾਉਣ, ਇਹੋ ਹੀ ਅਸੀਂ ਆਨੇ ਆ ਭਾਜੀ। ਵੀ ਉੱਥੇ ਤਾਂ ਹੁਣ ਅਸੀਂ ਜਾਣ ਜੋਗੇ ਨਹੀਂ ਗੇ, ਨਾ ਸਾਡੇ ਤੋਂ ਜਾਇਆ ਹੀ ਜਾਣਾ ਤੇ ਨਾ ਉੱਧਰ ਨੂੰ ਕੋਈ ਅਗਰ ਬੋਰਡ ਚੱਲਦਾ, ਨਾ ਉੱਥੇ ਕੋਠਾ ਮਟਲਾ ਹੀ ਪੈਣਾ ਸਾਡਾ। ਅਸੀਂ ਆਨੇ ਸਾਡੀ ਚੱਲ ਪੈਲੀ ਤੇ ਬਰਬਾਦ ਹੋ ਗਈ, ਸਾਡੇ ਘਰ ਹੀ ਬਚੇ ਰਹਿੰਦੇ, ਅਸੀਂ ਜਿੱਥੇ ਜਾ ਕੇ ਬਹਿ ਜਾਣਾ ਸੀ। ਅੱਗੇ ਚੱਲ ਆਇਆ ਸੀ ਪਾਣੀ ਤੇ ਅਸੀਂ ਜਾ ਕੇ ਬਹਿ ਗਏ ਹਾਂ ਵੀ ਸਾਡੇ ਸ਼ੁਕਰ ਬਾਬਾ ਸਾਡੇ ਘਰ ਬਚਾ ਤੇ ਤੂੰ।
ਇਸ ਵਾਰ ਘਰਾਂ ਨੂੰ
ਹਾਂਜੀ, ਤੇ ਐਰਕੀ ਤੇ ਸਾਡੇ ਘਰਾਂ ਨੂੰ ਮਾਰ ਵੱਜ ਗਈ। ਹਾਂਜੀ।
ਤਾਂ ਇਹ ਬਹੁਤ ਔਖੇ ਨੇ ਹਾਲਾਤ, ਕਿਉਂਕਿ ਕਿਸੇ ਦਾ ਘਰ ਛੱਡਣ ਨੂੰ ਇੱਦਾਂ ਦਿਲ ਨਹੀਂ ਕਰਦਾ। ਸੋ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੰਨੀ ਕੁ ਵੀ ਮਦਦ ਹੋਵੇ ਤਾਂ ਜ਼ਰੂਰ ਇਹਨਾਂ ਪਰਿਵਾਰਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ।